ਅਸੀਂ ਖੜੇ ਹਾਂ ਸੰਗਰੂਰ ਦੇ ਬੱਸ ਸਟੈਂਡ ਦੇ ਵਿੱਚ, ਜਿੱਥੇ ਕਿ ਅੱਜ ਮਾਘੀ ਦਾ ਮੇਲਾ ਜਿਹੜਾ ਮੁਕਤਸਰ ਸਾਹਿਬ ਵਿਖੇ 40 ਮੁਕਤਿਆਂ ਦੀ ਧਰਤੀ ਦੇ ਉੱਤੇ ਜਿਹੜੀਆਂ ਸਿਆਸੀ ਕਾਨਫਰੰਸਾਂ ਜਿਹੜੀਆਂ ਕੀਤੀਆਂ ਜਾਣੀਆਂ ਨੇ। ਪਰ ਕਹਿ ਸਕਦੇ ਹਾਂ ਕਿ ਤੁਹਾਨੂੰ ਸੰਗਰੂਰ ਦੀਆਂ ਜਿਹੜੀਆਂ ਤਸਵੀਰਾਂ ਦਿਖਾਉਣ ਲੱਗਿਆ, ਇਹ ਬੱਸ ਸਟੈਂਡ ਹੈ ਸੰਗਰੂਰ ਦਾ, ਜਿੱਥੇ ਕਹਿ ਸਕਦੇ ਹਾਂ ਘੱਟੋ ਘੱਟ 6-700 ਸਵਾਰੀ ਆ ਜਿਹੜੀ ਉਹ ਸਵੇਰ ਤੋਂ ਹੈਰਾਨ ਹੋ ਰਹੀ ਹੈ, ਕਿਉਂਕਿ ਬੱਸਾਂ ਹੈ ਨਹੀਂ। ਤੇ ਪੰਜਾਬ ਦੀਆਂ 1600 ਬੱਸਾਂ ਨੇ ਜਿਹੜੀਆਂ ਉਹ ਮੁਕਤਸਰ ਸਾਹਿਬ ਜਿਹੜੀਆਂ ਸਿਆਸੀ ਕਾਨਫਰੰਸ ਦੇ ਵਿੱਚ ਬੁਲਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ 94 ਬੱਸਾਂ ਨੇ ਜਿਹੜੀਆਂ ਸੰਗਰੂਰ ਡਿਪੂ ਦੀਆਂ ਲਗਾਈਆਂ ਗਈਆਂ ਨੇ। ਤੁਸੀਂ ਦੇਖੋਗੇ ਬੱਸ ਸਟੈਂਡ ਜਿਹੜਾ ਇੱਥੇ ਜਦੇ ਆਪਾਂ ਆਮ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਇਹ PRTC ਤੇ ਪਨਬੱਸ ਦੀਆਂ ਜਿਹੜੀਆਂ ਬੱਸਾਂ ਨੇ ਇੱਥੇ ਪੂਰੀਆਂ ਭਰੀਆਂ ਹੁੰਦੀਆਂ ਨੇ, ਪਰ ਤੁਸੀਂ ਦੇਖੋ ਕਿ ਇਸ ਟਾਈਮ ਜਿਹੜੀਆਂ ਸਵਾਰੀਆਂ ਨੇ ਉਹ ਖੱਜਲ ਖੁਆਰ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਲੋਕ ਦੂਰ ਦੂਰ ਤੋਂ ਆਏ ਹੋਏ ਨੇ, ਸਫ਼ਰ ਕਰਨ ਵਾਲੇ ਨੇ। ਇੱਥੇ ਬਜ਼ੁਰਗ ਖੜੇ, ਉਹਨਾਂ ਨਾਲ ਗੱਲ ਕਰਾਂ। ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਖੜਿਆਂ ਨੂੰ ਇੱਥੇ?
ਅੱਧਾ ਘੰਟਾ ਹੋ ਗਿਆ ਜੀ।
ਅੱਧਾ ਘੰਟਾ ਹੋ ਗਿਆ। ਕੋਈ ਬੱਸ ਵਗੈਰਾ ਮਿਲੀ ਕੋਈ?
ਨਾ ਜੀ ਨਾ, ਆਹ ਹੁਣੇ ਆ ਬੱਸ ਹੈ।
ਅੱਛਾ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ ਖੜਿਆਂ ਨੂੰ?
1 ਘੰਟਾ ਹੋ ਗਿਆ ਸਰ।
1 ਘੰਟਾ।
ਹਾਂਜੀ।
ਕਿੰਨੀਆਂ ਕੁ ਬੱਸਾਂ ਆ ਰਹੀਆਂ ਨੇ? PRTC ਦੀਆਂ ਕਿੰਨੀਆਂ ਕੁ ਆ ਰਹੀਆਂ ਨੇ?
ਇੱਕ ਦੋ ਬੱਸਾਂ ਆਈਆਂ ਜੀ, ਘੰਟਾ ਹੋ ਗਿਆ, ਦੋ ਚਾਰ ਬੱਸਾਂ ਹੀ ਲੰਘੀਆਂ ਨੇ ਇੱਥੋਂ। PRT ਇਹ ਬੱਸਾਂ ਤਾਂ ਆਈਆਂ ਨਹੀਂ ਸਰ ਇੱਥੇ।
ਕੀ ਲੱਗਦਾ ਹੈ, ਕਿੱਥੇ ਗਈਆਂ ਬੱਸਾਂ?
ਇਹ ਮੁਕਤਸਰ ਗਈਆਂ ਹੋਈਆਂ ਮੇਲੇ ਤੇ ਜੀ, ਆਪਣੇ ਮਾਘੀ ਦੇ ਮੇਲੇ ਤੇ ਸਰ।
ਮਾਘੀ ਦੇ ਵਿੱਚ ਲੋਕਾਂ ਨੂੰ ਕਿੰਨੇ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ?
ਪਰੇਸ਼ਾਨੀ ਦਾ ਬਹੁਤ ਔਖਾ ਜੀ ਸਰ, ਜਿਨ੍ਹਾਂ ਨੂੰ ਹੁਣ ਮੌਕੇ ਤੇ ਕਿੱਥੇ ਪਹੁੰਚਣਾਗਾ, ਬਹੁਤ ਔਖਾ ਸਰ ਇਸ ਗੱਲ ਦਾ ਤਾਂ। ਹਾਂਜੀ।
ਤੁਹਾਨੂੰ ਪਿੱਛੋਂ ਵੀ ਤਸਵੀਰ ਦਿਖਾਉਂਦੇ ਆ ਕਿ ਕਿਵੇਂ ਸਵਾਰੀਆਂ, ਜਦੋਂ ਵੀ ਕੋਈ ਬੱਸ ਆਉਂਦੀ ਹੈ ਤਾਂ ਭੱਜ ਕੇ ਬੱਸ ਕੋਲੇ ਜਾਂਦੀਆਂ ਕਿ ਸ਼ਾਇਦ ਸਾਨੂੰ ਕੋਈ ਸੀਟ ਮਿਲ ਜਵੇ, ਸਾਨੂੰ ਜਾਣਾ ਜਿਹੜਾ ਸੌਖਾ ਹੋ ਜਵੇ। ਇਹ ਹਾਲਾਤ ਨੇ ਅੱਜ ਸੰਗਰੂਰ ਜਿਹੜਾ ਕਹਿ ਸਕਦਾ ਸੀਐਮ ਭਗਵੰਤ ਮਾਨ ਦਾ ਆਪਦਾ ਜ਼ਿਲ੍ਹਾ ਹੈ, ਜਿੱਥੋਂ 94 ਜਿਹੜੀਆਂ ਬੱਸਾਂ ਨੇ, ਸਰਕਾਰੀ ਬੱਸਾਂ 94 ਰੂਟ ਤੋਂ ਹਟਾ ਕੇ ਉਹਨਾਂ ਨੂੰ ਮੁਕਤਸਰ ਸਾਹਿਬ ਭੇਜਿਆ ਗਿਆ ਹੈ, ਉੱਥੇ ਸਿਰਫ ਇਕੱਠ ਦਿਖਾਉਣ ਦੇ ਲਈ, ਕਿਉਂਕਿ ਵੱਡਾ ਇਕੱਠ ਕਰਨਾ ਚਾਹੁੰਦੀਆਂ ਨੇ ਸਰਕਾਰਾਂ, ਪਰ ਲੋਕ ਪਰੇਸ਼ਾਨ ਕਿਉਂ ਹੋਣ, ਇਹਦਾ ਖਮਿਆਜਾ ਲੋਕ ਕਿਉਂ ਭੁਗਤਣ? ਤੁਸੀਂ ਦੇਖੋ ਕਿ ਕਿਵੇਂ ਜਿਹੜੀਆਂ ਸਵਾਰੀਆਂ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਲੌਂਗੋਵਾਲ ਤੋਂ ਆਏ ਹਾਂ ਜੀ। ਬੇਟੀ ਨੇ ਪਟਿਆਲੇ ਜਾਣਾ ਹੈ। ਬਹੁਤ ਬੁਰਾ ਹਾਲ ਆ ਅੱਜ ਬੱਸ ਸਰਵਿਸ ਦਾ। ਸਵੇਰ ਤੋਂ ਲੈ ਕੇ ਪੰਜਾਬ ਸਰਕਾਰ ਦੀ ਕੋਈ ਵੀ ਬੱਸ ਨਹੀਂ ਆ ਰਹੀ ਅੱਡਿਆਂ ਦੇ ਵਿੱਚ। ਪੰਜਾਬ ਸਰਕਾਰ ਆਪਣੇ ਇਕੱਠ ਦਿਖਾਉਣ ਦੇ ਲਈ ਮਾਘੀ ਦੇ ਮੇਲੇ ਤੇ ਲੋਕਾਂ ਨੂੰ ਹਰਾਸਮੈਂਟ ਕਰ ਰਹੀ ਹੈ। ਆਹ ਦੇਖੋ ਤੁਸੀਂ, ਸਾਰੀ ਪਬਲਿਕ ਹੈ ਜੋ ਅੱਡੇ ਦੇ ਵਿੱਚ ਹੈ, ਹਰੇਕ ਬੰਦਾ ਬੱਸ ਤੇ ਜਾਣ ਲਈ ਕਾਹਲਾ ਹੈ, ਬੱਸ ਮਿਲ ਨਹੀਂ ਰਹੀ। ਜੇ ਕਿਸੇ ਦੇ ਕੋਈ ਸੱਟ ਫੇਟ ਲੱਗ ਗਈ, ਕਿਸੇ ਬਜ਼ੁਰਗ ਦੇ ਡਿੱਗਣ ਦੇ ਨਾਲ ਬੱਸ ਦੀ ਵੇਟ ਕਰਦਿਆਂ ਜਾਂ ਬੱਸ ਦੇ ਕਾਲ ਕਰਦਿਆਂ, ਇਹਦਾ ਕੌਣ ਜ਼ਿੰਮੇਵਾਰ ਹੋਵੇਗਾ? ਪੰਜਾਬ ਸਰਕਾਰ ਜ਼ਿੰਮੇਵਾਰ ਹੋਵੇਗੀ? ਕਿ ਉਹਨਾਂ ਨੂੰ ਪਤਾ ਨਹੀਂ ਹੈਗਾ, ਭਗਵੰਤ ਮਾਨ ਨੂੰ ਪਤਾ ਨਹੀਂ, ਜਾਂ ਉਹਨਾਂ ਦੇ ਹੇਠਲੇ ਜੋ ਆਲਾ ਅਧਿਕਾਰੀ ਨੇ, GM ਨੇ ਜੋ ਰੋਡਵੇਜ ਦੇ, ਕੀ ਉਹਨਾਂ ਨੂੰ ਪਤਾ ਨਹੀਂ ਵੀ ਬੱਸਾਂ ਦਾ ਬੁਰਾ ਹਾਲ ਹੈ? ਬੱਸ ਸਰਵਿਸ ਤਾਂ ਪਹਿਲਾਂ ਹੀ ਬਹੁਤ ਘੱਟ ਹੈ। ਇਹ ਮਾਘੀ ਦੇ ਮੇਲੇ ਤੇ ਲਿਜਾ ਕੇ ਬੱਸਾਂ ਲੋਕਾਂ ਨੂੰ ਹਰਾਸਮੈਂਟ ਕਰ ਰਹੇ ਨੇ। ਇਹਨਾਂ ਨੂੰ ਆਉਣ ਵਾਲਾ ਖਮਿਆਜਾ ਜੋ ਅਗਲੀ ਇਲੈਕਸ਼ਨ ਦੇ ਵਿੱਚ 27 ਦੇ ਵਿੱਚ ਇਹ ਭੁਗਤਣਾ ਪਊਗਾ। ਇਹ ਭਗਵੰਤ ਮਾਨ ਕਹਿੰਦਾ ਸੀ ਕਿ ਅਸੀਂ ਇਕੱਠ ਨਹੀਂ ਕਰਦੇ, ਅਸੀਂ ਸਰਕਾਰ ਦੀਆਂ ਬੱਸਾਂ ਨਹੀਂ ਲੈ ਕੇ ਜਾਂਦੇ, ਅਸੀਂ ਪੋਸਟਰਬਾਜ਼ੀ ਨਹੀਂ ਕਰਦੇ। ਇਹਨੇ ਜਿਹੜਾ ਕੰਮ ਕਹਿੰਦਾ ਸੀ ਉਹ ਸਾਰੇ ਕੰਮ ਕੀਤੇ ਨੇ। ਇਹ ਆਉਣ ਵਾਲਾ 27 ਇਹਨੂੰ ਦੱਸੂਗਾ ਵੀ ਕੀ ਬਣਦਾ ਇਹਦੇ ਨਾਲ।
ਬਿਲਕੁਲ ਜੀ, ਇਹ ਹਾਲਾਤ ਬਣੇ ਹੋਏ ਆ ਸੰਗਰੂਰ ਬੱਸ ਸਟੈਂਡ ਦੇ, ਕਿਉਂਕਿ ਕਿਸੇ ਨੇ ਦਵਾਈ ਲੈਣ ਜਾਣਾ ਹੈ, ਕਿਸੇ ਨੇ ਕਿਤੇ ਵੀ ਜਾਣਾ। ਇੱਕ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜੀਆਂ ਮਾਈਆਂ ਫ੍ਰੀ ਦਾ ਸਫ਼ਰ ਕਰਦੀਆਂ ਸੀ, ਉਹਨਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ, ਕਿਉਂਕਿ ਕਾਰ ਤੇ। ਮਾਤਾ, ਕਿੱਥੇ ਜਾਣਾ ਤੁਸੀਂ ਨੇ?
ਪਟਿਆਲੇ।
ਪਟਿਆਲੇ। ਬੱਸ ਮਿਲ ਨਹੀਂ ਰਹੀ ਸਰਕਾਰੀ ਕੋਈ?
ਨਹੀਂ ਮਿਲਦੀ, ਮੈਂ ਤਾਂ ਪ੍ਰਾਈਵੇਟ ਵੀ ਨਹੀਂ ਮਿਲਦੀ ਪਈ, ਮੈਂ ਕੀ ਕਰਾਂ? ਹਾਂ।
ਕਿੱਥੇ ਗਈਆਂ ਬੱਸਾਂ?
ਕੀ ਪਤਾ ਹੁਣ ਭਾਈ ਵੀ ਮੈਨੂੰ।
ਇਹ ਮਾਈਆਂ ਨੇ ਜਿਹੜੀਆਂ ਆਧਾਰ ਕਾਰਡ ਤੇ ਫ੍ਰੀ ਸਫ਼ਰ ਕਰਦੀਆਂ ਨੇ, ਅੱਜ ਇਹਨਾਂ ਨੂੰ ਬੜੀਆਂ ਮੁਸ਼ਕਲਾਂ। ਇਹ ਕਹਿੰਦੀਆਂ ਅੱਜ ਸਾਨੂੰ ਪ੍ਰਾਈਵੇਟ ਵੀ ਨਹੀਂ ਮਿਲਦੀ, ਕਿਉਂਕਿ ਬੱਸਾਂ ਹੈ ਹੀ ਕੋਈ ਨਹੀਂ। ਸਾਰੀਆਂ ਬੱਸਾਂ ਮਾਘੀ ਮੇਲੇ ਤੇ ਲੱਗੀਆਂ। ਜਿਹੜੀਆਂ ਸਵਾਰੀਆਂ ਖੜੀਆਂ ਹੋਈਆਂ ਨੇ, ਇਹ ਸਾਰੀਆਂ ਸਫ਼ਰ ਕਰਨ ਦੇ ਲਈ ਇੱਥੇ ਆਪਣੀ ਆਪਣੀਆਂ ਬੱਸਾਂ ਦੀ ਉਡੀਕ ਕਰ ਰਹੀਆਂ ਨੇ। ਤੁਸੀਂ ਦੇਖੋ ਕਿ ਕਿਵੇਂ ਜਿਹੜਾ ਇਕੱਠ ਹੈ, ਕਿਸੇ ਨੇ ਜ਼ਰੂਰੀ ਕੰਮ ਵਾਸਤੇ, ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਆਪਣੀ ਪੜ੍ਹਾਈ ਸੰਬੰਧੀ ਅੱਗੇ ਵਧਣਾ, ਕਿਸੇ ਨੇ ਚੰਡੀਗੜ੍ਹ ਜਾਣਾ ਹੈ। ਹਰ ਕੋਈ ਸਫ਼ਰ ਕਰਨ ਤੋਂ ਰੁਕਿਆ ਹੋਇਆ। ਜੇ ਤੁਹਾਨੂੰ ਇੱਧਰ ਆਲੇ ਦੁਆਲੇ ਬੱਸ ਸਟੈਂਡ ਦੇ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਦਿੰਦੇ ਆ ਕਿ ਹਰ ਜਿੰਨੇ ਵੀ ਲੋਕ ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ, ਉਹ ਅੱਜ ਹੈਰਾਨ ਹੁੰਦੇ ਹੋਏ ਨੇ। ਅੱਜ ਤੋਂ ਨਹੀਂ, ਕੱਲ ਤਕਰੀਬਨ 2 ਵਜੇ ਤੋਂ ਬੱਸਾਂ ਨੇ ਜਿਹੜੀਆਂ ਰੂਟ ਤੋਂ ਹਟਾ ਦਿੱਤੀਆਂ ਗਈਆਂ ਸੀ। 1600 ਬੱਸ ਪੂਰੇ ਪੰਜਾਬ ਦੇ ਵਿੱਚੋਂ ਜਿਹੜੀ ਮੁਕਤਸਰ ਮਾਘੀ ਦੇ ਮੇਲੇ ਤੇ ਲਿਜਾਈ ਗਈ ਆ, ਸਿਰਫ ਆਪਦਾ ਇਕੱਠ ਦਿਖਾਉਣ ਦੇ ਲਈ। ਪਰ ਜਿਹੜੀ ਪਬਲਿਕ ਬੱਸਾਂ ਦੇ ਵਿੱਚ ਸਫ਼ਰ ਕਰਦੀ ਹੈ, ਉਹਦਾ ਖਿਆਲ ਕੌਣ ਕਰੂਗਾ? ਇਹ ਜ਼ਰੂਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਤੁਸੀਂ ਕਿੱਥੇ ਜਾਣਾ ਸੀਗਾ ਜੀ? ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਪਟਿਆਲੇ ਜਾਣਾ ਹੈ ਜੀ। ਮੈਂ ਪਟਿਆਲੇ ਤੋਂ ਅੱਗੇ ਚਮਕੌਰ ਸਾਹਿਬ ਵੀ ਜਾਣਾ ਹੈ।
ਜੀ, ਕਿਵੇਂ ਲੱਗਦਾ ਕਿ ਅੱਜ ਜਿਸ ਤਰ੍ਹਾਂ ਬੱਸਾਂ ਦੇ ਹਾਲਾਤ ਨੇ, ਪਹੁੰਚ ਜਾਓਗੇ ਟਾਈਮ ਤੇ?
ਨਹੀਂ, ਐਕਚੁਅਲੀ ਮੈਂ ਸਵੇਰ 4:20 ਵਾਲੀ ਜਾਣਾ ਸੀਗਾ, 4:20 ਵਾਲੀ ਮਿਸ ਸੀਗੀ। 6:20, 6:10 ਵਾਲੀ ਜਾਣਾ ਸੀਗਾ, ਉਹ ਵੀ ਮਿਸ ਸੀਗੀ। ਹੁਣ ਮੈਂ ਦੁਪਹਿਰ ਦੇ ਟਾਈਮ ਜਾ ਰਹੀ ਹਾਂ। ਮੇਬੀ ਮੈਨੂੰ ਨਹੀਂ ਲੱਗਦਾ ਮੈਂ ਪਹੁੰਚ ਪਾਵਾਂਗੀ ਟਾਈਮ ਨਾਲ।
ਤੁਹਾਡੇ ਬੱਚੇ ਵੀ ਮੇਰੇ ਖਿਆਲ 'ਚ ਨਾਲ ਹੈ?
ਨਹੀਂ ਜੀ, ਮੈਂ ਇਕੱਲੀ ਸਿੰਗਲ ਸਫ਼ਰ।
ਤੁਸੀਂ ਬੇਟੇ ਕਿੱਥੇ ਜਾਣਾ ਹੈ? ਕਿਹੜੀ ਜਗ੍ਹਾ ਤੇ ਜਾਣਾ?
ਚੰਡੀਗੜ੍ਹ।
ਚੰਡੀਗੜ੍ਹ। ਕੈ ਵਜੇ ਦੇ ਖੜੇ ਹੋ ਇੱਥੇ?
ਅਸੀਂ 12 ਵਜੇ ਦੇ।
12 ਵਜੇ ਦੇ। ਕੋਈ ਬੱਸਾਂ ਬੁੱਸਾਂ ਮਿਲ ਰਹੀਆਂ ਤੁਹਾਨੂੰ?
ਕੋਈ ਬੱਸ ਨਹੀਂ ਆਈ।
ਸਰਕਾਰੀ ਕੋਈ ਵੀ?
ਕੋਈ ਵੀ ਨਹੀਂ ਆਈ।
ਬਿਲਕੁਲ ਜੀ, ਬੱਚੇ ਨੇ ਜਿਹੜੇ ਪੀਜੀਆਂ ਦੇ ਵਿੱਚੋਂ ਆਏ ਹੋਏ, ਛੁੱਟੀਆਂ ਮਨਾਉਣ ਆਏ ਹੋਏ ਸੀ, ਹੁਣ ਉਹਨਾਂ ਨੇ ਆਪਦੇ ਕਾਲਜ ਵਗੈਰਾ ਜੁਆਇਨ ਕਰਨੇ ਆ, ਉੱਥੇ ਉਹਨਾਂ ਨੂੰ ਜਾਣ ਦੇ ਲਈ ਬੱਸਾਂ ਨਹੀਂ ਮਿਲੀਆਂ। ਤੁਸੀਂ ਦੇਖੋ ਕਿ ਇੱਧਰ ਵੀ ਹਾਲਾਤ ਉਹੀ ਬਣੇ ਹੋਏ ਆ, ਕਿਉਂਕਿ ਬੱਸਾਂ ਹੈ ਕੋਈ ਨਹੀਂ। ਤੁਸੀਂ ਬੱਸਾਂ ਦੇ ਵਿੱਚ ਜਿਹੜੀ ਵੀ ਬੱਸ ਆਉਂਦੀ ਆ, ਉੱਥੇ ਹੀ ਕਹਿ ਸਕਦੇ ਆ ਕਿ ਭਗਦੜ ਮਚ ਜਾਂਦੀ ਆ ਕਿ ਸ਼ਾਇਦ ਸਾਡੇ ਰੂਟ ਦੀ ਬੱਸ ਸਾਨੂੰ ਮਿਲ ਜਾਵੇ, ਪਰ ਹਾਲਾਤ ਉਹੀ ਬਣੇ ਹੋਏ ਨੇ। ਤੁਹਾਨੂੰ ਬੱਸ ਸਟੈਂਡ ਦੇ ਹਾਲਾਤ ਵੀ ਦਿਖਾ ਦਈਏ ਕਿ ਉੱਦਾਂ ਦੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਸਵਾਰੀਆਂ ਨੇ ਜਿਹੜੀਆਂ ਬੱਸਾਂ ਦੀ ਉਡੀਕ ਕਰ ਰਹੀਆਂ ਨੇ, ਪਰ ਬੱਸ ਇੱਥੇ ਪ੍ਰਾਈਵੇਟ ਜਿਹੜੀਆਂ ਬੱਸਾਂ ਆਉਂਦੀਆਂ ਨੇ ਜਾਂ ਹਰਿਆਣਾ ਡਿਪੂ ਦੀ ਬੱਸ ਹੈ ਜਿਹੜੀ ਇੱਥੇ ਪਹੁੰਚਦੀ ਆ, ਪਰ ਸਵਾਰੀਆਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਇੱਥੋਂ ਹੀ ਆਏ ਬਾਈ, ਸੰਗਰੂਰ ਤੋਂ।
ਕਿੰਨਾ ਟਾਈਮ ਹੋ ਗਿਆ ਬੈਠਿਆਂ ਨੂੰ?
ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ, ਬੱਸ ਮਿਲੀ ਨਹੀਂ ਹੈ?
ਨਹੀਂ ਮਿਲੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਮਾਤਾ ਜੀ?
ਸਾਰੋ ਤੋਂ ਆਏ।
ਹਾਂਜੀ?
ਸਾਰੋ ਪਿੰਡ ਤੋਂ।
ਕਿੱਥੇ ਜਾਣਾ ਤੁਸੀਂ ਨੇ?
ਅਸੀਂ ਮਲੇਰਕੋਟਲਾ।
ਕਿੰਨਾ ਟਾਈਮ ਹੋ ਗਿਆ ਇੱਥੇ ਵੇਟ ਕਰਦਿਆਂ ਨੂੰ ਬੱਸ?
ਮੈਂ ਤਾਂ ਹਜੇ ਆ ਕੇ ਖੜੀ ਆ।
ਆ ਕੇ ਖੜੇ ਹੋ। ਕਿਵੇਂ ਲੱਗਦਾ, ਬੱਸਾਂ ਕਿਵੇਂ ਮਿਲ ਰਹੀਆਂ ਤੁਹਾਨੂੰ?
ਨਾ ਬਈ, ਖਾਸਾ ਚਿਰ ਹੋ ਗਿਆ ਖੜਿਆਂ ਨੂੰ।
ਕਿੰਨਾ ਟਾਈਮ ਹੋ ਗਿਆ?
ਹੋ ਗਿਆ ਅੱਧਾ ਘੰਟਾ।
ਅੱਧਾ ਘੰਟਾ। ਬਿਲਕੁਲ ਜੀ, ਬੱਸਾਂ ਇੱਥੇ ਕਿਉਂਕਿ 1600 ਬੱਸ ਪੰਜਾਬ ਦੀ ਹੈ ਜਿਹੜੀ, ਉਹ ਤਾਂ ਕਹਿ ਸਕਦੇ ਹਾਂ ਕਿ ਆਪਣੇ ਵਰਕਰ ਨੇ ਜਿਹੜੇ, ਉਹਨਾਂ ਨੂੰ ਲੈ ਕੇ ਮੁਕਤਸਰ ਸਾਹਿਬ ਰੈਲੀ ਦੇ ਵਿੱਚ ਪਹੁੰਚੀ ਹੋਈ ਆ। 94 ਬੱਸਾਂ ਸੰਗਰੂਰ ਦੀਆਂ, ਜਿਹੜੀਆਂ ਸੰਗਰੂਰ ਡਿਪੂ ਦੀਆਂ 94 ਬੱਸਾਂ ਸੀ, ਉਹ ਵੀ ਉੱਥੇ ਪਹੁੰਚੀਆਂ ਹੋਈਆਂ ਨੇ, ਪਰ ਇੱਥੇ ਜਿਹੜੀਆਂ ਬੱਸਾਂ ਨੇ ਬੜੀਆਂ ਘੱਟ ਨੇ, ਜਿਹਦੇ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ। ਤੁਸੀਂ ਹਾਲਾਤ ਦੇਖ ਲਓ ਕਿ ਕੜਕਦੀ ਠੰਡ ਦੇ ਵਿੱਚ ਜਿਹੜੇ ਲੋਕ ਨੇ ਹਵਾ ਦੇ ਵਿੱਚ ਖੜੇ ਹੋਏ ਨੇ, ਪਰ ਆਪਦੀ ਬੱਸ ਦੀ ਉਡੀਕ ਕਰ ਰਹੇ ਨੇ। ਤੁਸੀਂ ਦੇਖੋ, ਅੱਜ ਜਿੱਥੇ ਸਰਕਾਰੀ ਬੱਸਾਂ ਦਾ ਬੋਲਬਾਲਾ ਹੁੰਦਾ ਸੀ, ਇੱਥੇ ਹਰ ਪਲੇਟਫਾਰਮ ਤੇ ਸਰਕਾਰੀ ਬੱਸ ਲੱਗੀ ਹੁੰਦੀ ਸੀ, ਅੱਜ ਜਿਹੜੀਆਂ ਮਿੰਨੀ ਬੱਸਾਂ ਨੇ ਉਹ ਵੀ ਇੱਥੇ ਸਵਾਰੀਆਂ ਦਾ ਢੋ ਢੁਆਈ ਦਾ ਕੰਮ ਕਰ ਰਹੀਆਂ ਨੇ। ਕਹਿ ਸਕਦੇ ਹਾਂ ਕਿ ਸਰਕਾਰੀ ਬੱਸਾਂ ਕਿੰਨਾ ਅੱਜ ਜਿਹੜਾ ਘਾਟਾ ਹੈ ਸਰਕਾਰ ਨੂੰ ਪੈਣਾ ਹੈ, ਉਹਦਾ ਕੋਈ ਅੰਦਾਜ਼ਾ ਨਹੀਂ ਲਾ ਸਕਦੇ, ਕਿਉਂਕਿ 1600 ਬੱਸ ਸਰਕਾਰੀ ਰੂਟ ਤੋਂ ਆਊਟ ਹੋ ਚੁੱਕੀ ਹੈ। ਸਵਾਰੀਆਂ ਉਡੀਕ ਕਰ ਰਹੀਆਂ ਨੇ ਸਫ਼ਰ ਕਰਨ ਦੇ ਲਈ। ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਕੋਈ ਜ਼ਰੂਰੀ ਕੰਮ ਜਾਣਾ ਹੈ, ਬੱਚੇ ਨੇ ਜਿਹੜੇ ਛੁੱਟੀਆਂ ਮਨਾ ਕੇ, ਲੋਹੜੀ ਮਨਾ ਕੇ ਆਪਣੇ ਕਾਲਜਾਂ ਸਕੂਲਾਂ ਵੱਲ ਜਾਣਾ ਸੀ, ਉਹ ਸਾਰੇ ਆ ਬੱਸ ਸਟੈਂਡ ਦੇ ਉੱਤੇ ਖੜੇ ਹੋਏ ਨੇ। ਤੁਹਾਨੂੰ ਤਸਵੀਰਾਂ ਦੇ ਵਿੱਚ ਫੇਰ ਦਿਖਾ ਦਿੰਦੇ ਆ ਕਿ ਸਾਰੇ ਲੋਕ ਨੇ ਜਿਹੜੇ ਇੱਥੇ ਖੜੇ ਨਜ਼ਰ ਆ ਰਹੇ ਨੇ, ਬੱਸਾਂ ਦੇ ਵਿੱਚ ਬੱਸਾਂ ਦੀ ਉਡੀਕ ਕਰ ਰਹੇ ਨੇ। ਬੱਸਾਂ ਆਉਣਗੀਆਂ ਤਾਂ ਜੇ ਰੂਟ ਤੇ ਹੋਣਗੀਆਂ, ਪਰ ਸਭ ਤੋਂ ਵੱਡੀ ਖੱਜਲ ਖੁਆਰੀ ਉਹਨਾਂ ਲੋਕਾਂ ਨੂੰ ਹੈ ਜਿਹੜੇ ਰੋਜ਼ਾਨਾ ਦੀ ਜਿਹੜਾ ਸਫ਼ਰ ਹੈ ਉਹ ਬੱਸਾਂ ਦੇ ਵਿੱਚ ਕਰਦੇ ਨੇ ਜਾਂ ਫ੍ਰੀ ਸੇਵਾ ਬੱਸ ਦੀ ਲੈਂਦੇ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪ ਗਰਗ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਸੰਗਰੂਰ।